ਇਨਸਾਫ ਪੋਰਚੇ ਵਿੱਚ 71 ਸਾਰੇ ਹੀ ਸਤਕਾਰਯੋਗ ਸਾਜੀ ਨਵਾਜੀ ਸਾਧ ਸੰਗਤ ਦੇ ਪਹਿਲਾ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਸਾਰੇ ਬਹੁਤ ਹੀ ਗੰਭੀਰ ਮੁੱਦੇ ਦੇ ਉੱਤੇ ਇਨਸਾਨੀ ਹਕੂਕ ਤੇ ਨਾਲ ਮਨੁੱਖੀ ਅਧਿਕਾਰਾਂ ਦੇ ਨਾਲ ਜੁੜੇ ਮੁੱਦੇ ਨੂੰ ਲੈ ਕੇ ਆ ਤੁਸੀਂ ਸਾਡੀਆਂ ਸਤਕਾਰਯੋਗ ਬੀਬੀਆਂ ਪੈਣਾ ਨੌਜਵਾਨ ਬਜ਼ੁਰਗ ਭਾਈ ਅਮਰਿਤਪਾਲ ਸਿੰਘ ਅਤੇ ਹੋਰ ਜਿਹੜੇ ਐਨਐਸਏ ਅਧੀਨ ਗ੍ਰਿਫਤਾਰ ਕੀਤੇ ਨੇ ਉਹਨਾਂ ਦੇ ਪਰਿਵਾਰ ਭੁੱਖ ਹੜਤਾਲ ਤੇ ਬੈਠੇ ਨੇ 45 ਜਿਹੜੇ ਭਾਈ ਅਮਰਿਤਪਾਲ ਸਿੰਘ ਖਾਲਸਾ ਜੀ ਦੇ ਸਾਥੀ ਡਿਬਰੂਗੜ੍ਹ ਜੇਲ੍ਹ ਅਤੇ ਅੰਮ੍ਰਿਤਸਰ ਜੇਲ੍ਹ ਵਿੱਚ ਉਹ ਭੁੱਖ ਹੜਤਾਲ ਤੇ ਬੈਠੇ ਨੇ ਸ਼ਾਇਦ ਅੱਜ 11ਵਾਂ ਕਿੰਨਾ ਦਿਨ ਹੋ ਗਿਆ ਜ਼ਿਆਦਾ ਹੋ ਗਿਆ ਸ਼ਾਇਦ ਔਰ ਇੱਥੇ ਸਾਡੀਆਂ ਉਹਨਾਂ ਦੇ ਪਰਿਵਾਰ ਦੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਉਹਦੀ ਮਾਤਾ ਉਹਦੇ ਪਿਤਾ ਉਹ ਸਾਰੇ ਇੱਥੇ ਭੁਖ ਹੜਤਾਲ ਤੇ ਬੈਠੇ ਹੋਏ ਨੇ ਇਹ ਕਿਹੋ ਜੀ ਜਮਹੂਰੀਅਤ ਹੈ 21ਵੀਂ ਸਦੀ ਦੇ ਵਿੱਚ ਕਿਹੋ ਜੀ ਕੇਂਦਰ ਸਰਕਾਰ ਆ ਤੇ ਕਿਹੋ ਜੀ ਸਾਡੀ ਆਪਣੀ ਸਰਕਾਰ ਜਿਹੜੀ ਆਪਾਂ ਕਹਿੰਨੇ ਕਿ ਪੰਜਾਬ ਸਰਕਾਰ ਆ ਜਿਹਨੂੰ ਇੰਨਾ ਫਿਕਰ ਨਿਗਾ ਕਿ ਘੱਟੋ ਘੱਟ ਜਾ ਕੇ ਅਸੀਂ ਉਹਨਾਂ ਨਾਲ ਬੈਠ ਕੇ ਉਹਨਾਂ ਦੀ ਗੱਲ ਸੁਣ ਕੇ ਕੋਈ ਦਲੀਲ ਪੇਸ਼ ਕਰਕੇ ਕੋਈ ਕਾਨੂੰਨ ਦਾ ਪੱਖ ਪੇਸ਼ ਕਰਕੇ ਅਸੀਂ ਇਹਨਾਂ ਦਾ ਕੋਈ ਮਸਲਾ ਹੱਲ ਕਰ ਸਕੀਏ ਇਹਦਾ ਮਤਲਬ ਹੈ ਕਿ ਇਹ ਜ਼ਾਲਮ ਇਨਾਂ ਦੇ ਜਿਹੜਾ ਜ਼ਹਿਨ ਆ ਇਹਨਾਂ ਦਾ ਜਿਹੜਾ ਦਿਲ ਹੈ ਉਹ ਝਾਲਮਾਂ ਵਾਲਾ ਦਿਲ ਹੈ ਪਹਿਲੀ ਗੱਲ ਤਾਂ NSA ਜਿਹੜਾ ਵਾ ਉਹ ਅੱਜ ਦੇ ਯੁੱਗ ਵਿੱਚ ਇੱਕ ਨਿਹਾਇਤ ਰਿਜੈਕਟਡ ਕਾਲਾ ਕਾਨੂੰਨ ਮੰਨਿਆ ਗਿਆ ਸਾਰੀ ਦੁਨੀਆ ਦੇ ਵਿੱਚ ਆਪਣੇ ਦੇਸ਼ ਵਿੱਚ ਵੀ ਪਹਿਲਾਂ ਇਹ NSA 1980 'ਚ ਬਣਿਆ ਸੀਗਾ ਉਦੋਂ ਸਭ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪੰਜਾਬ ਦੇ ਵਿੱਚ ਸ਼ਿਕਾਰ ਹੋਏ ਉਹਨਾਂ ਵਿੱਚ ਟੋੜਾ ਸਾਹਿਬ ਵੀ ਸੀਗੇ ਮੇਰੇ ਪਿਤਾ ਜੀ ਸਰਦਾਰ ਸੁਖਵਿੰਦਰ ਸਿੰਘ ਉਹਨਾਂ ਨੂੰ ਵੀ ਇਹ ਚੱਕ ਕੇ ਲੈ ਗਏ ਅ ਅਗਰਥਲਾ ਤ੍ਰਿਪੁਰਾ ਸਟੇਟ ਐ ਬੈਸਟ ਬੰਗਾਲ ਦੇ ਲਾਗੇ ਉੱਥੇ ਲੈ ਗਏ ਕਦੀ ਹਜ਼ਾਰੀ ਬਾਗ ਲੈ ਕੇ ਚਾਰ ਪੰਜ ਵਾਰ ਹੀ ਲਾਇਆ ਔਰ ਉਸ ਤੋਂ ਬਾਅਦ ਇਸੇ ਦੇਸ਼ ਦੀ ਸਰਕਾਰ ਨੇ ਸਵੀਕਾਰ ਕੀਤਾ ਕਿ ਟਾਡਾ ਐਨ ਐਸ ਐ ਸਾਰੇ ਬਲੈਕ ਲਾਜ਼ ਨੇ ਅਸੀਂ ਇਹਨਾਂ ਨੂੰ ਵਾਪਸ ਇਹ ਰਿਪੀਲ ਹੋਏ ਨੇ ਪਾਰਲੀਮੈਂਟ ਦੇ ਵਿੱਚ ਤੇ ਆ ਹੁਣ ਜਿਹੜੀ ਕੇਂਦਰ ਸਰਕਾਰ ਚੱਲ ਰਹੀ ਆ ਬੀ ਜੀ ਪੀ ਦੀ ਇਹਨਾਂ ਨੇ ਦੁਬਾਰਾ ਇਸ ਨੂੰ ਹੋਰ ਸਟਰੋਂਗ ਕਰਕੇ ਯੋ ਆਪਾ ਵਰਗੇ ਲਾਜ਼ ਜਿਹਦੇ ਚ ਨਾ ਕੋਈ ਅਪੀਲ ਨਾ ਕੋਈ ਦਲੀਲ ਨਾ ਕੋਈ ਜਮਾਨਤ ਨਾ ਕੋਈ ਕੁਛ ਨਹੀਂ ਇਹ ਦੁਬਾਰਾ ਰਿਵਾਈਵ ਕਰਤੇ ਔਰ ਇਹ ਤੋਂ ਥੋੜੀ ਦੂਰ ਥੋੜੀ ਦੂਰੀ ਤੇ ਹੀ ਕੁਛ ਮੀਟਰ ਹੀ ਹੋਣਗੇ 100 200 300 ਮੀਟਰ ਜਲਿਆਵਾਲਾ ਬਾਗ ਜਿਹੜਾ ਨਾ ਇੱਕ ਚਿੰਨ ਮੰਨਿਆ ਗਿਆ ਤਸ਼ੱਦਦ ਦਾ ਅੰਗਰੇਜ਼ਾਂ ਦੇ ਰਾਜ ਵਿੱਚ ਜੰਗਲ ਡਾਇਰ ਨੇ ਕਿਸ ਤਰ੍ਹਾਂ ਨਾਲ ਨਿਹੱਤੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ ਕਿੰਨੇ ਬੰਦੇ ਮਾਰਤੇ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਦਾ ਪਤਾ ਵਾ ਉਹ ਸਾਰਾ ਕੁਝ ਉਦੋਂ ਅੰਗਰੇਜ਼ਾਂ ਨੇ 1919 ਦੇ ਵਿੱਚ ਜਦੋਂ ਇਹ ਸਾਾਕਾ ਵਰਤਿਆ ਵਾ ਉਹ ਇੱਕ ਰੋਲੇਟ ਐਕਟ ਬਣਾਇਆ ਸੀ ਬ੍ਰਿਟਿਸ਼ ਪਾਰਲੀਮੈਂਟ ਨੇ ਉਸ ਐਕਟ ਵਿੱਚ ਵੀ ਇਹੀ ਕਾਨੂੰਨ ਸੀ ਜਿਦਾ ਐਨਐਸਏ ਵਿੱਚ ਹੁਣ ਐਨਐਸਏ ਵਿੱਚ ਨਾਰਮਲ ਕੋਰਸ ਵਿੱਚ ਤੁਸੀਂ ਨਾ ਕਿਤੇ ਜਾ ਸਕਦੇ ਹੋ ਨਾ ਕੋਈ ਬੇਲ ਅਪਲਾਈ ਕਰ ਸਕਦੇ ਨਾ ਕੋਈ ਵਕੀਲ ਕਰ ਸਕਦੇ ਹੋ ਇੱਕ ਸਰਕਾਰ ਦਾ ਮਨਜ਼ੂਰਸ਼ੁਦਾ ਐਡਵਾਈਜ਼ਰੀ ਬੋਰਡ ਹੁੰਦਾ ਇੱਕ ਰਿਟਾਇਰਡ ਜੱਜਸ ਦਾ ਸਾਡੇ ਵੇਲੇ ਜੋ ਮੇਰੇ ਪਿਤਾ ਜੀ ਸੀ ਮੈਂ ਉਹਨਾਂ ਕੇਸਾਂ ਨੂੰ ਖੁਦ ਲੜਿਆ ਨਾਲ ਹੋ ਕੇ ਤਿੰਨ ਰਿਟਾਇਰਡ ਜੱਜਸ ਮਾਫ ਕਰਨਾ ਚੰਗਾ ਨਹੀਂ ਲੱਗਦਾ ਜਿਹੜੇ ਬਿਲਕੁਲ ਰੱਦੀ ਜਿਹੜੇ ਰਿਜੈਕਟਡ ਹੁੰਦੇ ਜਿਨ੍ਹਾਂ ਨੇ ਸਿਰਫ ਰਿਟਾਇਰਮੈਂਟ ਤੋਂ ਬਾਅਦ ਕੁਝ ਟੁਕੜਿਆਂ ਦੇ ਉੱਤੇ ਪੜਨਾ ਉਹਦਾਂ ਦੇ ਜੱਜ ਲੱਭ ਜਾਂਦੇ ਨੇ ਅੱਜ ਵੀ ਲੱਭਦੇ ਨੇ ਸਾਰੇ ਉਹਨਾਂ ਦਾ ਐਡਵਾਈਜ਼ਰੀ ਬੋਰਡ ਬਣਾਤਾ ਔਰ ਐਨਐਸਏ ਦਾ ਪੀਰੀਅਡ 1 ਸਾਲ ਦੀ ਡਿਟੈਂਸ਼ਨ ਹੈ ਉਹ 1 ਸਾਲ ਐਡਵਾਈਜ਼ਰੀ ਬੋਰਡ ਤਰੀਕਾ ਪਾ ਕੇ ਕੱਢ ਦਿੰਦਾ ਮੈਨੂੰ ਹੁਣ ਪਤਾ ਨਹੀਂ ਸਰ ਤਰਸੀਮ ਸਿੰਘ ਜੀ ਬੈਠੇ ਮੈਂ ਇਹਨਾਂ ਨੂੰ ਪੁੱਛਿਆ ਵੀ ਸਿੱਖਦੇ ਨਾ ਉਹ ਤਰੀਕਾ ਪਾਈ ਦਿੰਦਾ ਸੁਣੀ ਜਾਂਦਾ ਸੁਣੀ ਜਾਂਦਾ ਕਿਉਂਕਿ ਜਾਂ ਐਨਐਸਏ ਦੀ ਜਿਹੜਾ ਐਡਵਾਈਜ਼ਰੀ ਬੋਰਡ ਆ ਉਹ ਤੁਹਾਡੀ ਅਪੀਲ ਰਿਜੈਕਟ ਕਰੇ ਫਿਰ ਤੁਸੀਂ ਟੈਕਨੀਕਲੀ ਕਿਸੇ ਹਾਈ ਕੋਰਟ ਸੁਪਰੀਮ ਕੋਰਟ ਜਾ ਸਕਦੇ ਆ ਉਹ ਰਿਜੈਕਟ ਵੀ ਨਹੀਂ ਕਰਦੇ ਪਰਵਾਹ ਵੀ ਨਹੀਂ ਕਰਦੇ ਤੇ ਕੁਛ ਨਹੀਂ ਫੈਸਲਾ ਦਿੰਦੇ ਤੇ ਸਾਲ ਉਧੇ ਟਪਾ ਦਿੰਦੇ ਨੇ ਇਹ ਪਹਿਲੀ ਗੱਲ ਤਾਂ ਇਹ ਇੱਥੋਂ ਦੇ ਇਸ ਦੇਸ਼ ਦੇ ਰਿਟਾਇਰਡ ਜੱਜਸ ਦਾ ਵਿਵਹਾਰ ਤੇ ਵਤੀਰਾ ਵਾ ਆਪਣੇ ਕਾਨੂੰਨ ਆਪਣੇ ਦੇਸ਼ ਦੇ ਸੰਵਿਧਾਨ ਦੇ ਮੁਤਲਕ ਫਿਰ ਜਦੋਂ ਅੰਗਰੇਜ਼ਾਂ ਨੇ 1919 ਲਾਤਾ ਸਾਰੇ ਦੇਸ਼ ਵਿੱਚੋਂ ਤੋਂ ਬੜੇ ਪ੍ਰੋਟੈਸਟ ਹੋਏ ਕਿ ਤਾਂ ਬੜਾ ਕਾਲਾ ਕਾਨੂੰਨ ਆ ਗਿਆ ਜੀ ਮੈਂ ਕਿਹਾ ਨਾ ਇਹਨਾਂ ਨਾਲ ਉਹ ਅੰਗਰੇਜ਼ ਚੰਗੇ ਸੀ ਉਹਨਾਂ 1922 ਵਿੱਚ ਉਹ ਐਕਟ ਰਿਪੀਲ ਕਰ ਦਿੱਤਾ ਵਾਪਸ ਲੈ ਲਿਆ ਕਿ ਅਸੀਂ ਗਲਤ ਕੰਮ ਕੀਤਾ ਸੀਗਾ ਅਸੀਂ ਐਕਟ ਵਿਟਰਾ ਕਰਦੇ ਆ ਤੇ ਜਿਹੜੇ ਜਿੰਨੇ ਫੜੇ ਹੋਏ ਸੀ ਉਸ ਕਾਨੂੰਨ ਦੇ ਵਿੱਚ ਕੋ ਸਾਰੇ ਛੱਡ ਦਿੱਤੇ ਤੇ ਸਾਡੀ ਜਿਹਨੂੰ ਕਹਿੰਦੇ ਅਸੀਂ ਆਪਣੀ ਸਰਕਾਰ ਜੀ ਅਸੀਂ ਆਪਣੀ ਧਰਤੀ ਜੀ ਸਾਡਾ ਆਪਣਾ ਦੇਸ਼ ਜੀ ਤੁਸੀਂ ਮੈਨੂੰ ਦੱਸੋ ਕਿ ਕਿੱਥੋਂ ਦਾ ਕਾਨੂੰਨ ਆ ਕਿ ਇੱਕ ਇੱਕ ਵਿਅਕਤੀ ਤੇ ਕੁਝ ਉਹਦੇ ਸਾਥੀ ਇੱਕ ਧਰਮ ਦਾ ਪ੍ਰਚਾਰ ਕਰਦੇ ਹੋਣ ਜਿੱਦਾਂ ਇਹ ਤੋਂ ਪਹਿਲਾਂ ਬੋਲਿਆ ਗਿਆ ਸਟੇਜ ਤੋਂ ਨਸ਼ੇ ਦੇ ਖਿਲਾਫ ਕੈਂਪੇਨ ਕਰਦੇ ਹੁਣ ਜਿੰਨਾ ਮੈਂ ਉਹਨਾਂ ਨੂੰ ਦੇਖਿਆ ਪੜਿਆ ਸੁਣਿਆ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਕਿ ਜਿਹਦੇ ਵਿੱਚ ਐਨਐਸਏ ਲਾਗੂ ਹੋਣ ਦਾ ਬਣਦਾ ਸੀਗਾ ਔਰ ਠੀਕ ਹੈ ਜਿਹੜਾ ਅਜਨਾਲੇ ਮੈਕਸਿਮਮ ਇੱਕ ਝਗੜਾ ਹੋਇਆ ਉੱਥੇ ਪੁਲਿਸ ਸਟੇਸ਼ਨ ਦੇ ਅੰਦਰ ਤੁਸੀਂ ਉਹਨਾਂ ਨੂੰ ਤੁਹਾਡੇ ਕੋਲ ਤੁਹਾਡਾ ਆਪਣਾ ਸੰਵਿਧਾਨ ਇੰਨਾ ਕਮਜ਼ੋਰ ਹੈ ਕਿ ਅਸੀਂ ਉਹਨਾਂ ਦੀ ਇੱਥੇ ਟ੍ਰਾਇਲ ਨਹੀਂ ਕਰ ਸਕਦੇ ਅੰਮ੍ਰਿਤਸਰ ਵਿੱਚ ਅੰਮ੍ਰਿਤਸਰ ਦੀ ਜੇਲ੍ਹ 'ਚ ਨਹੀਂ ਰੱਖ ਸਕਦੇ ਤੁਸੀਂ 307 ਲਾ ਦਿਓ 452 ਲਾ ਦਿਓ ਜੋ ਤੁਹਾਡੇ ਕੋਲ ਧਰਾਵਾ ਹੈਗੀਆਂ ਲਾ ਦਿਓ ਪਰ ਨਹੀਂ ਉਹਨਾਂ ਨੂੰ ਚੱਕ ਕੇ ਐਨਐਸਏ ਲਾ ਕੇ ਤੇ ਕਿੱਥੇ ਲੈ ਕੇ ਗਏ ਨੇ ਅਸਾਮ ਅਸਾਮ ਸਭ ਤੋਂ ਘੱਟ ਸਿੱਖਵਾਦੀ ਹੈ ਮੈਨੂੰ ਕਿਸੇ ਮਿੱਤਰ ਨੇ ਹੁਣੇ 2011 ਦੀ ਸੈਂਸਸ ਰਿਪੋਰਟ ਭੇਜੀ ਆ ਮਰਦਮ ਸ਼ਮਾਰੀ ਦੀ ਉਹਦੇ ਚ ਅਸਾਮ ਦੇ ਵਿੱਚ ਕੁੱਲ ਆਬਾਦੀ ਤਕਰੀਬਨ 3 ਕਰੋੜ 12 ਲੱਖ ਗਿਣੀ ਗਈ ਸੀ ਉਹਦੇ ਚ ਸਿਰਫ 20000 ਤੇ 600 ਵਿਅਕਤੀ ਸਿੱਖ ਅਸਾਮ ਚ ਰਹਿੰਦੇ ਮਤਲਬ 1% ਦੀ 0.7 0.07 ਪਰਸੈਂਟ ਜਿਹੜੇ ਸਿਕਸ ਗਏ ਉੱਥੇ ਲੱਭ ਕੇ ਲੈ ਕੇ ਗਏ ਕਿ ਉੱਥੇ ਰੱਖੋ ਜਿੱਥੇ ਕਿ ਪਿੱਛੇ ਕੋ ਮੁਲਾਕਾਤ ਨਾ ਕਰ ਸਕੇਓ ਮਦਦ ਨਾ ਕਰ ਸਕੇਓ ਆਵਾਜ਼ ਨਾ ਉਠਾ ਸਕੇ ਐਨੀ ਦੂਰ ਲੈ ਕੇ ਗਏ ਉੱਥੇ ਔਰ ਇਹ ਜਿਹੜਾ ਵਤੀਰਾ ਹੈ ਇਹ ਮਾਫ ਕਰਨਾ ਇਹ ਸਾਰਾ ਕੁਝ ਦਿੱਲੀ ਦੇ ਇਸ਼ਾਰੇ ਦੇ ਉੱਤੇ ਹੋਇਆ ਵਾ ਮੈਂ ਆਪ ਕੇਚਰੀਵਾਲ ਨੂੰ ਸੁਣਿਆ ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੋਂ ਸੁਣਿਆ ਹੋਵੇ ਜਦੋਂ ਭਾਈ ਅਮਨਿਤਪਾਲ ਸਿੰਘ ਤੇ ਦੂਜਿਆਂ ਦੀ ਗ੍ਰਿਫਤਾਰੀ ਕੀਤੀ ਆ ਕੇਂਦਰ ਨੇ ਹਮਾਰਾ ਸਾਥ ਮੰਗਾ ਨਹੀਂ ਹਮਨੇ ਕੇਂਦਰ ਦਾ ਸਾਥ ਮੰਗਾ ਉਹਨਾਂ ਨੇ ਸਾਥ ਦਿਆ ਅਗਰ ਉਹ ਦਿੱਲੀ ਵਿੱਚ ਵੀ ਹਮ ਉਹਨੂੰ ਬੋਲਤੇ ਹੈ ਕਿ ਆਪ ਦਿੱਲੀ ਵਿੱਚ ਵੀ ਮੰਗੋਗੇ ਹਮ ਦਿੱਲੀ ਵਿੱਚ ਵੀ ਆਪਕਾ ਸਾਥ ਦੇਂਗੇ ਆ ਜਿਹੜਾ ਇਨਕਲਾਬੀ ਵੱਡਾ ਲੀਡਰ ਇਸ ਦੇਸ਼ ਦਾ ਨਿਕਲ ਕੇ ਆਇਆ ਹੁਣ ਕੀ ਇਨਕਲਾਬ ਦਾ ਮਤਲਬ ਇਹ ਸੀਗਾ ਕਿ ਹੋਰ ਕਾਲੇ ਕਾਨੂੰਨਾਂ ਦੇ ਤਹਿਤ ਲੋਕਾਂ ਨੂੰ ਗ੍ਰਿਫਤਾਰ ਕਰਕੇ ਤੇ ਹਜ਼ਾਰਾਂ ਕਿਲੋਮੀਟਰ ਦੂਰ ਭੇਜ ਦੇਣਾ ਵਾ ਕੀ ਕਾਲੇ ਕਾਨੂੰਨਾਂ ਦਾ ਸੌਰੀ ਇਨਕਲਾਬ ਦਾ ਮਤਲਬ ਇਹ ਸੀਗਾ ਕਿ ਤੁਹਾਡੇ ਧਰਤੀ ਤੇ ਪੰਜਾਬ ਦੇ ਵਿੱਚ ਹਰਿਆਣੇ ਦੀ ਪੁਲਿਸ ਵੜ ਕੇ ਤੁਹਾਡੇ ਨੌਜਵਾਨਾਂ ਨੂੰ ਬੋਰੀਆਂ ਚ ਚੱਕ ਕੇ ਪਾ ਕੇ ਲੈ ਜਾਣ ਹਰਿਆਣੇ ਤੇ ਮਾਰ ਦੇਣ ਤੇ ਉਹਨਾਂ ਨੂੰ ਜ਼ਖਮੀ ਕਰ ਦੇਣ ਜਾਂ ਸਾਡੀ ਧਰਤੀ ਜਾਣ ਕੇ ਵੜ ਕੇ ਸਾਡੇ 250 ਕਿਸਾਨਾਂ ਨੂੰ ਫੱਟੜ ਕਰ ਦੇਣ ਟਰੈਕਟਰ ਟਰਾਲੀਆਂ ਭੰਨ ਦੇਣ ਤੁਹਾਡੇ ਨਿਸ਼ਾਨ ਸਾਹਿਬ ਨੂੰ ਪੈਰਾਂ ਥੱਲੇ ਕੁਚਲਣ ਤੇ ਕਿਸਾਨੀ ਝੰਡਿਆਂ ਨੂੰ ਥੱਲੇ ਕੁਚਲ ਕੀ ਇਹ ਇਨਕਰਾਬ ਲਿਆਉਣਾ ਚਾਹੁੰਦੇ ਸੀ ਤੁਸੀਂ ਮੂਕ ਦਰਸ਼ਕ ਬਣ ਕੇ ਬੈਠੇ ਹੋ ਨੇ ਭਗਵੰਤੂ ਨਹੀਂ ਸਾਰੇ 92 ਆਪਾਂ ਚੁਣ ਕੇ ਭੇਜੇ ਮੈਂ ਕਹਿੰਦਾ ਯਾਰ ਆ ਤੁਹਾਡਾ 92 ਚੋਂ ਇੱਕ ਆ ਗੈਰ ਸਿੱਖ ਚੰਗਾਵਾ ਕੁਮਰ ਵਿਜੇ ਪ੍ਰਤਾਪ ਸਿੰਘ ਘਟੋ ਘਟ ਬੇਇੱਜ਼ਤੀ ਦੇ ਵਾਸਤੇ ਤਾਂ ਬੋਲ ਰਿਹਾ ਹੈਗਾ ਵਾ ਕਨਵੇਂ ਮੂੰਹ ਨੂੰ ਤਾਲੇ ਲਾਈ ਬੈਠੇ ਉਹਨੇ ਨਾ ਕੋ ਚੰਗਾ ਨਾ ਕੋ ਮਾੜਾ ਭਾਵੇਂ ਇਹਨਾਂ ਨੂੰ ਦਰੜ ਦੇ ਉਹ ਭਾਵੇਂ ਚਪੇੜਾ ਮਾਰ ਲੋ ਭਾਵੇਂ ਇਹ ਕੁੱਟ ਖਾ ਲੈਣ ਨਾ ਕੋ ਚੰਗਾ ਨਾ ਕੋ ਮਾੜਾ ਇੰਨਾ ਕੁਝ ਹੋਇਆ ਕੋਈ ਗੱਲ ਨਹੀਂ ਅੰਦੋਲਨ ਵਿੱਚ ਕਿੰਨਾ ਕੁਝ ਹੋਇਆ ਭਾਈ ਅਮਰਤ ਸਿੰਘ ਅਮਰਪਾਲ ਸਿੰਘ ਖਾਲਸਾ ਐਨਐਸ ਕਿੰਨਾ ਕੁਝ ਲੱਗਿਆ ਕੋਈ ਬੋਲਣ ਨੂੰ ਤਿਆਰ ਨਹੀਂ ਗਾ ਫਿਰ ਵੀ ਕਹੀ ਜਾਂਦੇ ਅਸੀਂ ਇਨਕਲਾਬੀ ਆ ਜਿਸ ਸ਼ਹੀਦ ਭਗਤ ਸਿੰਘ ਦੇ ਵਾਰਿਸ ਆ ਲੈ ਵੀ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਜਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਸੰਵਿਧਾਨ ਦੀ ਦੁਹਾਈ ਦਿੰਦੇ ਆ ਅਗਰ ਉਹ ਜਿੰਦੇ ਹੁੰਦੇ ਤੇ ਕੀ ਉਹ ਐਨਐਸਏ ਦੇ ਮਦਈ ਹੋਣੇ ਸੀਗੇ ਕੀ ਸ਼ਹੀਦ ਭਗਤ ਸਿੰਘ ਜਿਨੇ ਸਭ ਕੁਝ ਆਪ ਆਪਣੇ ਹੰਡਾਇਆ ਉਹ ਕੁਰਬਾਨੀ ਦਿੱਤੀ ਕੀ ਉਹ ਮਦਈ ਹੋਣਾ ਸੀਗਾ ਕਿ ਐਨਐਸਏ ਲੱਗਣਾ ਚਾਹੀਦਾ ਮੈਂ ਭਗਵੰਤ ਮਾਨ ਨੂੰ ਸਿੱਧਾ ਸਵਾਲ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਤੇ ਵਿੱਚੇ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਪੁੱਛਣਾ ਚਾਹੁੰਦਾ ਪਰ ਲਾਈ ਜਾਂਦੇ ਨੇ ਸਭ ਕੁਝ ਔਰ ਸਾਡਾ ਜਿਹੜਾ ਪੰਜਾਬ ਦਾ ਹੋਮ ਡਿਪਾਰਟਮੈਂਟ ਹੈ ਜਿਹੜਾ ਪੁਲਿਸ ਦਾ ਡਿਪਾਰਟਮੈਂਟ ਹੈ ਉਹ ਇਹਨਾਂ ਨੇ ਉੱਥੇ ਹਵਾਲੇ ਕੀਤਾ ਹੋਇਆ ਵਾ ਲੈ ਉਹ ਸੁਭਕਰਨ ਮਰ ਗਿਆ ਵਿਚਾਰਾ ਉਹਦੇ ਸਿਰ ਤੇ ਸ਼ਰੀਆਮ ਗੋਲੀ ਮਾਰੀ ਪਿੱਛੇ ਵੀਡੀਓਜ਼ ਆ ਗਈਆਂ ਹੁਣ ਕਹਿੰਦੇ ਜੀ ਉਹ ਹਰਿਆਣੇ ਦੀ ਧਰਤੀ ਤੇ ਸੀਗਾ ਜੀ ਜੀਨ ਦੇ ਇਲਾਕੇ ਵਿੱਚ ਪੁਲਿਸ ਸਟੇਸ਼ਨ ਘੜੀ ਪੈਂਦਾ ਵਾ ਪਹਿਲੀ ਗੱਲ ਤਾਂ ਝੂਠਾ ਪ੍ਰਚਾਰ ਹੈ ਸਾਰਾ ਕਿਸੇ ਨੇ ਇਨਕੁਆਇਰੀ ਤਾਂ ਕੀਤੀ ਨਹੀਂ ਜੀ ਵੀ ਕਿੱਥੇ ਮਰਿਆ ਕਿੱਥੋਂ ਚੱਕ ਕੇ ਲੈ ਗਏ ਨੇ ਮੰਨੋ 1 ਮਿੰਟ ਵਾਸਤੇ ਕਿ ਜੀਨ ਦੇ ਇਲਾਕੇ ਦੇ ਵਿੱਚ ਮਰਿਆ ਵਾ ਕਾਨੂੰਨ ਸਾਨੂੰ ਪ੍ਰੋਵਾਈਡ ਕਰਦਾ ਜੇ ਅਸੀਂ ਜ਼ੀਰੋ ਐਫ ਆਈ ਆਰ ਦਰਜ ਕਰ ਸਕਦੇ ਦੇਸ਼ ਵਿੱਚ ਕਿਤੇ ਵੀ ਕਾਨੂੰਨ ਕਿਤੇ ਕੋਈ ਕ੍ਰਾਈਮ ਹੋਵੇ ਤੁਸੀਂ ਦੇਸ਼ ਵਿੱਚ ਕਿਤੇ ਵੀ ਜ਼ੀਰੋ ਐਫ ਆਈ ਆਰ ਕਰਕੇ ਦਰਜ ਕਤਲ ਦੀ ਦਰਜ ਕਰਕੇ ਸ਼ੁਕਰਨ ਦੇ ਖਿਲਾਫ ਉਹਨਾਂ ਦੇ ਮਾਪਿਓ ਉੱਥੋਂ ਦੇ ਚਸ਼ਮਦੀਦ ਗਵਾਹ ਆਈ ਵਿਟਨੈਸ ਅਕਾਊਂਟ ਲੈ ਕੇ ਤੁਸੀਂ ਹਰਿਆਣਾ ਨੂੰ ਭੇਜ ਦਿਓ ਇੰਨਾ ਤਾਂ ਕਰ ਦਿਓ ਹਰਿਆਣਾ ਕਰੇ ਨਾ ਕਰੇ ਇਨਵੈਸਟੀਗੇਸ਼ਨ ਉਹਦੀ ਬਾਅਦ ਦੀ ਗੱਲ ਹੈਗੀ ਸਾਰੀ ਉਹ ਵੀ ਨਹੀਂ ਕੀਤਾ ਅੱਛਾ ਚਲੋ ਇਹ ਤਾਂ ਕਹਿੰਦੇ ਸ਼ੁਕਰਨ ਜੀ ਪਰਲੇ ਪਾਸੇ ਮਰਿਆ ਵਾ ਆ 250 ਬੰਦਾ ਦਾ ਇੱਥੇ ਫੱਟੜ ਹੋਇਆ ਟਰੈਕਟਰ ਨਾਲ ਸਸਾ ਦੇ ਇੱਥੇ ਪੰਨੇ ਨੇ ਮੈਡੀਕਲ ਰਿਪੋਰਟਸ ਲਹੂ ਲੋਹਾਨ ਹੋਏ ਬੈਠੇ ਨੇ ਕਿਸਾਨ ਉਹਨਾਂ ਦੇ ਉਹਨਾਂ ਦੇ ਖਿਲਾਫ ਇੱਕ ਐਫ ਆਈ ਆਰ ਦੀ ਦਰਜ ਕੀਤੀ ਆ ਸਾਡੇ ਇਨਕਲਾਬ ਦਾ ਮਤਲਬ ਕੱਢਿਆ ਇਹਨਾਂ ਨੇ ਪਿਛਲੇ 2 ਸਾਲਾਂ ਦੇ ਵਿੱਚ ਇੱਕ ਤਾਂ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਕਿ ਸਾਡੇ ਨੌਜਵਾਨ ਉਹਨਾਂ ਨੂੰ ਸੌਂਪ ਦਿੱਤੇ ਚੱਕ ਕੇ ਆਪਾਂ ਤਾਂ ਕਿ ਅਸਾਮ ਦੀ ਜੇਲ੍ਹ ਚ ਲੈ ਜਾਓ ਤੁਸੀਂ ਅਸਾਮ ਦੇ ਚੀਫ ਮਨਿਸਟਰ ਦਾ ਰਵਈਆ ਦੇਖ ਰਹੇ ਹੋ ਉਹ ਕਿੱਦਾਂ ਕਿਸ ਤਰ੍ਹਾਂ ਦੀ ਕੱਟੜਪੰਥੀ ਗੱਲਾਂ ਕਰ ਰਿਹਾ ਵਾ ਕਿੰਨਾ ਖਤਰਾ ਉੱਥੇ ਹੋਊਗਾ ਉਹ ਮੰਡਲਾ ਰਿਹਾ ਉਹਨਾਂ ਦੇ ਅੰਦਰ ਜੇਲ੍ਹਾਂ ਦੇ ਵਿੱਚ ਜਿੱਥੇ ਮੈਂ ਰਹਿ ਮੈਂ ਵੀ ਰਹਿ ਕੇ ਆਂ ਪਰ ਮੈਂ ਉਹਨਾਂ ਨੂੰ ਸਭ ਦੇਖ ਰਿਹਾ ਵਾਂ ਕਿ ਕਿੰਨਾ ਜਿੰਨ ਉਹਨਾਂ ਦਾ ਖਤਰਾ ਹੋਊਗਾ ਉਹ ਤਾਂ ਕੁਝ ਵੀ ਕਰ ਸਕਦੇ ਆ ਫਲੋ ਪాయిਜ਼ਨਿੰਗ ਕਰ ਸਕਦੇ ਆ ਖਾਣੇ ਵਿੱਚ ਮੱਕਰੀ ਪਾ ਕੇ ਦੇਈ ਜਾਣਗੇ ਤੁਹਾਨੂੰ ਕੀ ਪਤਾ ਲੱਗੂਗਾ ਕਿੰਨਾ ਜ਼ੁਲਮ ਹੋਟ ਆਇਆ ਜਾ ਸਕਦਾ ਸੋ ਇਸ ਕਰਕੇ ਆ ਇਹ ਉਹਨਾਂ ਨੇ ਬਹੁਤ ਬਹੁਤ ਮਾੜਾ ਦੋਨਾਂ ਸਰਕਾਰਾਂ ਨੇ ਮਾੜਾ ਜਿਹੜਾ ਕਿਰਦਾਰ ਕੀਤਾ ਇੱਥੋਂ ਹੁਣ ਤੁਸੀਂ ਡੋਟ ਸਾਹਿਬ ਤੇ ਹੋਰ ਬੁਲਾਰੇ ਬੜੀਆਂ ਅੱਛੀਆਂ ਗੱਲਾਂ ਕਹਿੰਦੇ ਯਾਰ ਦੁਹਾਈ ਪਾਉਂਦੇ ਨੇ ਕਿ ਪੰਥ ਇਕੱਠਾ ਹੋ ਜਾਏ ਪੰਥ ਆਪਣਾ ਹੈ ਕੋਹਣਾ ਪਹਿਲਾਂ ਸਮਝੀ ਆਪਾਂ ਜਿਹੜਾ ਸਟੈਬਲਿਸ਼ਡ ਪੰਥ ਇੱਕ ਸਾਡਾ ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਇਸ ਵੇਲੇ ਨੇ ਉਹ ਕਿਉਂ ਚੁੱਪ ਬੈਠੇ ਨੇ ਇਥੋਂ ਲੱਗ ਕੇ ਕਿ ਦੇ ਥੋੜੀ ਦੂਰ ਤੇ ਹੋਣਗੇ ਪਤਾ ਨਹੀਂ ਇੱਥੇ ਆਏ ਕਿ ਨਹੀਂ ਆਏ ਆਏ ਸੀ ਕਿ ਜੀ ਉਹਨਾਂ ਨੂੰ ਆਉਣਾ ਚਾਹੀਦਾ ਇੱਥੇ ਇੰਦਰੋਂ ਜ਼ਿਆਦਾ ਹੋਰ ਜ਼ਿੰਮੇਵਾਰੀ ਉਹਦੀ ਕੀ ਹੋ ਸਕਦੀ ਆ ਜੇ ਆਪਾਂ ਉਹਦਾ ਕਹਿੰਦੇ ਅਸੀਂ ਅੰਮ੍ਰਿਤ ਪ੍ਰਚਾਰ ਕਰਦੇ ਆ ਗੁਰੂ ਵਾਲੇ ਬਣੋ ਬਾਣੀ ਦੇ ਨਾਲ ਜੁੜੋ ਤੇ ਜਿਹੜੇ ਜੁੜ ਰਹੇ ਤੇ ਜੋੜ ਰਹੇ ਉਹ ਤਾਂ ਅੰਦਰ ਕਰਤੇ ਤੁਸੀਂ ਉਹਨਾਂ ਦਾ ਤੁਸੀਂ ਹਾਂ ਦਾ ਨਾਰਾ ਮਾਰ ਮੈਂ ਕੋ ਉਹਦੇ ਖਿਲਾਫ ਨਹੀਂ ਬੋਲ ਰਿਹਾ ਉਹ ਸਾਡੇ ਜਥੇਦਾਰ ਨੇ ਜਿੱਦਾਂ ਦੇ ਵੀ ਹੈਗੇ ਨੇ ਇਸਟੈਬਲਿਸ਼ਡ ਅਪੁਆਇੰਂਟਡ ਨੇ ਉਹਨਾਂ ਦਾ ਫਰਜ਼ ਬੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਕੇਸ ਚੱਕ ਕੇ ਮੈਂ ਮਨਿਸਟਰ ਨੂੰ ਮਿਲਣ ਜਾ ਕੇ ਹੋਮ ਮਿਨਿਸਟਰ ਨੂੰ ਮਿਲਣ ਜਾ ਕੇ ਕਿ ਤੁਸੀਂ ਕੀ ਕਰ ਰਹੇ ਹੋ ਆ ਪਰਿਵਾਰ ਦੇ ਨਾਲ ਕਿੰਨਾ ਅਨਿਆਏ ਹੋ ਰਿਹਾ ਵਾ ਦੂਸਰੀ ਸੰਸਥਾ ਹੈ ਐਸਜੀਪੀਸੀ ਉਹਦਾ ਵੀ ਫਰਜ਼ ਬਣਦਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਲੰਗਰ ਲਾਉਣ ਵਾਸਤੇ ਥੋੜੋ ਬਣਾਈ ਆਪਾਂ ਯਾਰ ਸਿਰਫ ਇਹ ਥੋੜੋ ਕੇ ਥਾਂ ਥਾਂ ਦੇ ਉੱਤੇ ਆਪਾਂ ਕੈਂਪ ਲਾਤੇ ਅੱਖਾਂ ਦੇ ਲਾਤੇ ਉਹ ਥੋੜੋ ਹੈਗੀ ਆ ਉਹ ਤੁਹਾਡਾ ਹੈਗਾ ਕਿ ਤੁਸੀਂ ਜੇ ਤੁਹਾਡੀ ਕੌਮ ਨਾਲ ਵਿਤਕਰਾ ਹੋ ਰਿਹਾ ਕਿਤੇ ਕੌਮੀਆਂ ਨੇ ਆਏ ਹੋ ਰਿਹਾ ਵਾ ਕਿਤੇ ਇਸ ਤਰ੍ਹਾਂ ਦਾ ਜ਼ੁਲਮ ਹੋ ਰਿਹਾ ਤੁਸੀਂ ਉਹਦੇ ਖਿਲਾਫ ਬੋਲਣਾ ਤੀਸਰੀ ਸ਼੍ਰੋਮਣੀ ਅਕਾਲੀ ਦਲ ਹੁਣ ਸੁਖਵੀਰ ਸਿੰਘ ਬਾਦਲ ਹੁਣੀ ਰੋਜ਼ ਲੌੜਾ ਪਾਉਂਦੇ ਨੇ ਕਦੀ ਯਾਤਰਾ ਕੱਢਦੇ ਨੇ ਕਦੀ ਕੁਝ ਕਰਦੇ ਨੇ ਤੇ ਇਹਦੇ ਬਾਰੇ ਕਿਉਂ ਨਹੀਂ ਬੋਲਦੇ ਡਰਦੇ ਕਿਉਂ ਆ ਹੁਣ ਦੇਖੋ ਭਾਰਤ ਦੀਆਂ ਏਜੰਸੀਆਂ ਨੇ ਦੋ ਇੱਕ ਕਤਲ ਕਰਵਾਇਆ ਕੈਨੇਡਾ ਦੀ ਧਰਤੀ ਦੇ ਉੱਤੇ ਕੈਨੇਡਾ ਦੇ ਅ ਨਿਜਰ ਦਾ ਤੁਸੀਂ ਮੈਨੂੰ ਦੱਸੋ ਕੋਈ ਪੰਜਾਬ ਦੀ ਸਿੱਖ ਲੀਡਰਸ਼ਿਪ ਬੋਲੀ ਨਿਜਰ ਦੇ ਹੱਕ ਦੇ ਵਿੱਚ ਟਰੂਡੋ ਪ੍ਰਾਈਮ ਮਿਨਿਸਟਰ ਪੁੱਛ ਰਿਹਾ ਭਾਰਤ ਦੀ ਸਰਕਾਰ ਨੂੰ ਨਾਲ ਉਹਦੇ ਨਾਲ ਕੇ ਅਮਰੀਕਨ ਪ੍ਰੈਜ਼ੀਡੈਂਟ ਦਾ ਆਫਿਸ ਪੁੱਛ ਰਿਹਾ ਵਾ ਕਿ ਤੁਹਾਨੂੰ ਕੀ ਅਧਿਕਾਰ ਹੈ ਕਿ ਤੁਸੀਂ ਸਾਡੀਆਂ ਧਰਤੀ ਦੇ ਉੱਤੇ ਆਣ ਕੇ ਸਾਡੇ ਬੰਦਿਆਂ ਨੂੰ ਚੱਕ ਕੇ ਅਗਵਾ ਕਰਕੇ ਜਾਂ ਕਤਲ ਕਰ ਦਿਓ ਉਹ ਪੁੱਛ ਰਹੇ ਨੇ ਸਾਡੇ ਜਿਹੜੇ ਕੌਮੀ ਲੀਡਰ ਨੇ ਮੈਂ ਤਾਂ ਕੁਝ ਵੀ ਨਹੀਂ ਮੈਂ ਤਾਂ ਤੁਹਾਡੇ ਵਰਗਾ ਵਿੱਚੋਂ ਇੱਕ ਆ ਹਾਲਾਂਕਿ ਮੈਨੂੰ ਕਾਂਗਰਸ ਵਿੱਚ ਰਹਿ ਕੇ ਆ ਗੱਲਾਂ ਜਿਹੜੀਆਂ ਕਰਨੀਆਂ ਸੁਖਾਲੀਆਂ ਨਹੀਂ ਜਾਂ ਉਹ ਜਦੋਂ ਮਰਜੀ ਮੈਨੂੰ ਕੱਢ ਦੇਣਗੇ ਉੱਥੋਂ ਚਲੋ ਅਲੱਗ ਗੱਲ ਆ ਪਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥ ਦੇ ਜ਼ਿੰਮੇਵਾਰ ਆ ਅਸੀਂ ਵੱਧ ਅਧਿਕਾਰਾਂ ਦੀ ਲੜਾਈ ਲੜੀ ਅਸੀਂ ਆਨੰਦਪੁਰ ਦਾ ਮਤਾ ਘੜਿਆ ਉਹ ਕਿੱਥੇ ਨੇ ਕਿੱਥੇ ਕਿੱਥੇ ਉਹ ਅੱਜ ਲੁਕੇ ਛਿਪੇ ਹੋਏ ਨੇ ਉਹ ਭਾਈ ਅਮਰਪਾਲ ਸਿੰਘ ਖਾਲਸਾ ਦੀ ਜਾਂ ਸ਼ੁਭਕਰਨ ਦੀ ਜਾਂ ਜੋ ਹੋਰ ਇੱਥੇ ਅਨਿਆਏ ਹੋਇਆ ਸਿੱਖਾਂ ਦੇ ਨਾਲ ਆ ਪਿਛਲੇ ਥੋੜੇ ਦੇਰ ਵਿੱਚ ਚਲੋ ਮਗਰਲੀ ਲੜਾਈ ਤਾਂ ਆਪਾਂ ਲੜੀ ਜਾਣੀ ਛੱਡਣੀ ਲੜਾਈ ਕੋਈ ਵੀ ਨਹੀਂ ਆਪਾਂ ਮਤ ਸਮਝੇ ਕੋਈ ਕਿ ਇਹ ਪੁਰਾਣੀ ਗੱਲ ਹੋ ਗਈ ਤੇ ਜੀ ਭੁੱਲ ਜਾਓ ਜੀ ਕਿਈ ਲੀਡਰ ਕਹਿੰਦੇ ਜੀ ਪੁਰਾਣੀ ਗੱਲ ਨਾ ਇਹ ਚੱਲੂ ਨਾਲ ਨਾਲ ਹੀ ਔਰ ਇਹ ਦਾਸਤਾਨ ਵੀ ਕਾਫੀ ਲੰਬੀ ਹੈ ਵੈਸੇ ਆਪਾਂ ਜੇ ਦੇਖੀਏ ਇਹ ਆਪਣੇ ਨਾਲ ਅੱਜ ਦਾ ਨਹੀਂ ਬਹੁਤ ਲੰਬੇ ਅਰਸੇ ਦਾ ਬਹੁਤ ਬਹੁਤ ਲੰਬੇ ਅਰਸੇ ਦਾ ਸਾਡੇ ਨਾਲ ਬੀਤਿਆ ਪਰ ਅੱਜ ਯੁੱਗ ਜਿਹੜਾ ਵਾ ਉਹ ਜਿਹੜੇ ਕਹਿੰਦੇ ਕਿ ਅਸੀਂ ਵੱਧ ਅਧਿਕਾਰ ਪੰਜਾਬ ਦੀ ਲੜਾਈ ਖੇਤੀ ਦੀ ਲੜਾਈ ਕਿਸਾਨਾਂ ਦੀ ਲੜਾਈ ਸਿੱਖਾਂ ਦੀ ਲੜਾਈ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਨਾ ਕਿ ਜ਼ਥੇਦਾਰ ਕੌਣ ਕੇ ਤਾਂ ਤੁਹਾਡੇ ਤੋਂ ਬਚਿਆ ਨਹੀਂ ਯਾਰੋ ਤੁਹਾਡਾ ਆਪਣਾ ਅਕਾਲ ਤਖਤ ਦਾ ਸਾਡਾ ਆਪਣਾ ਅਕਾਲ ਤਖਤ ਦਾ ਜ਼ਥੇਦਾਰ 32 ਸਾਲ ਦਾ ਚੱਕ ਕੇ ਮਾਰ ਦਿੱਤਾ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ 15 ਸਾਲ ਇਸ ਅਕਾਲੀ ਦਲ ਦੀ ਰਾਜ ਦੀ ਸਰਕਾਰ ਰਹੀ ਹੈ ਫਾਈਲ ਟੇਬਲ ਤੇ ਪਈ ਹੈ ਪ੍ਰਕਾਸ਼ ਸਿੰਘ ਬਾਦਲ ਦੇ ਏ ਡੀਜੀਪੀ ਤਿਵਾੜੀ ਦੀ ਰਿਪੋਰਟ ਉਹਨੇ ਇੰਨਾ ਇੰਨਾ ਦੱਸਤਾ ਕਿ ਉਸ ਨੂੰ ਫਲਾਨੇ ਦਿਨ ਕੌਂਕੇ ਜਥੇਦਾਰ ਭਾਈ ਗੁਰਦੇਵ ਸਿੰਘ ਨੂੰ ਪੁਲਿਸ ਚੱਕ ਕੇ ਲੈ ਕੇ ਗਈ ਆ ਫਰਦਰ ਇਨਕੁਆਇਰੀ ਹੋਣੀ ਚਾਹੀਦੀ ਕਿ ਉਹ ਮਰਿਆ ਕਿੱਦਾਂ ਵਾ ਤਿੰਨ ਸਰਕਾਰਾਂ ਨੰਗ ਗਿਆ ਕੋਈ ਪਤਾ ਨਹੀਂਗਾ ਬਿਲਕੁਲ ਉਹ ਹੋਰ ਹੁਣ ਰਿਪੋਰਟ ਛਾਇਆ ਹੋਈ ਤੇ ਹੁਣ ਉਹ ਕਹਿੰਦੇ ਜੀ ਸਾਨੂੰ ਤਾਂ ਸਾਡੇ ਧਿਆਨ ਚ ਨਹੀਂ ਸੀ ਇੱਕ ਦਿਨ ਐਵੇਂ ਫਰਜੀ ਜੀ ਜਾ ਕੇ ਉਹਦੇ ਘਰ ਗੇੜਾ ਮਾਰਦੇ ਐਦਾਂ ਤਾਂ ਨਹੀਂ ਲੜਾਈ ਲੜੀ ਜਾ ਸਕਦੀ ਹੈਗੀ ਆ ਔਰ ਜਿਨ੍ਹਾਂ ਨੇ ਮਾਰੇ ਜਿਨ੍ਹਾਂ ਨੇ ਮਾਰੇ ਚੱਕ ਚੱਕ ਕੇ ਸੁਮੇਤ ਸਿੰਘ ਸੈਣੀਆਰਗੇ ਉਹ ਅਖੋਤੀ ਪੰਥਕ ਸਰਕਾਰਾਂ ਦੇ ਵਿੱਚ ਡੀਜੀਪੀ ਨਿਯੁਕਤ ਕੀਤੇ ਗਏ ਨੇ ਉਹਨਾਂ ਨੂੰ ਉਹਨਾਂ ਨੂੰ ਤੋਹਫੇ ਦਿੱਤੇ ਨੇ ਯਾਰ ਐਨਐਸਏ ਤਾਂ ਲੱਗਣੀ ਚਾਹੀਦੀ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸ਼ੁਭ ਕਰਨ ਨੂੰ ਮਾਰਿਆ ਵਾ ਐਨਐਸਏ ਲੱਗਣੀ ਚਾਹੀਦੀ ਜਿਨ੍ਹਾਂ ਨੇ ਜਥੇਦਾਰ ਭਾਈ ਗੁਰਦੇਵ ਸਿੰਘ ਕੋਂਕੇ ਨੂੰ ਮਾਰਿਆ ਵਾ ਐਨਐਸਏ ਲੱਗਣੀ ਚਾਹੀਦੀ ਆ ਐਨਐਸਏ ਲੱਗਣੀ ਚਾਹੀਦੀ ਆ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਚੱਕ-ਚੱਕ ਕੇ ਥਰਡ ਡਿਗਰੀ ਟੌਰਚਰ ਕਰਕੇ ਅੱਜ ਜਿਹੜੇ ਅਨਗਿਣਤ ਗਿਣਤੀ ਆ ਭਾਈ ਜਸਵੰਤ ਸਿੰਘ ਖਾਲੜਾ ਵਰਗਿਆਂ ਨੂੰ ਜਿਨ੍ਹਾਂ ਨੇ ਚੱਕ-ਚੱਕ ਕੇ ਮਾਰਿਆ ਜਿਨ੍ਹਾਂ ਨੇ ਭਾਈ ਜਟਾਣੇ ਦਾ ਪੂਰਾ ਘਰ ਸਾੜਿਆ ਜਿਨ੍ਹਾਂ ਨੇ ਉਹਦੇ ਨਿਆਂ ਨਹੀਂ ਬਖਸ਼ੇ ਛੋਟੇ-ਛੋਟੇ ਇੰਨੇ ਸੇ ਉਹਨਾਂ ਤੇ ਲਗਣੀ ਚਾਹੀਦੀ ਆ ਲਾਤ ਹੀ ਆ ਉਹਨਾਂ ਤੇ ਜਿਹੜੇ ਵਿਚਾਰੇ ਪ੍ਰਚਾਰ ਕਰਦੇ ਨੇ ਸੋ ਮੈਂ ਤਾਂ ਤੁਹਾਡੇ ਨਾਲ ਹਮਦਰਦੀ ਕਰਦਾ ਸ਼ੁਰੂ ਤੋਂ ਹੀ ਕਰਦਾ ਕਿਉਂਕਿ ਮੈਨੂੰ ਮੇਰੇ ਬਜ਼ੁਰਗਾ ਤੋਂ ਇਹ ਸੰਸਕਾਰ ਮਿਲੇ ਨੇ ਕੱਲੇ ਇਹ ਸੰਸਕਾਰ ਨਹੀਂਗੇ ਕਿਸੇ ਵੀ ਜ਼ੁਲਮ ਦੇ ਖਿਲਾਫ ਬੋਲਣਾ ਆ ਸਾਨੂੰ ਕੀ ਸਮਝਾ ਕੇ ਗਏ ਕਿ ਨਾ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਆਪਾਂ ਸਹਿਣਾ ਵਾ ਸਹਿਣਾ ਵੀ ਉਹਨਾਂ ਹੀ ਗੁਨਾਹ ਹੈਗਾ ਕਿ ਅਸੀਂ ਲੰਮੇ ਪਏ ਆਂ ਜੀ ਮਾਰੀ ਚੱਲੋ ਕੁੱਟੀ ਚੱਲੋ ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ ਮੈਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਦਾ ਮਸਲਾ ਉਠਾਇਆ 2015 ਚ ਮੈਂ ਆਪਣੀ ਪਾਰਟੀ ਦੀ ਮੀਟਿੰਗ ਸੱਦੀ ਆ ਜਿਹੜੇ ਹੁਣ ਵੱਡੇ ਮੰਤਰੀ ਸੰਤਰੀ ਬਣੇ ਹੋਏ ਇਹ ਮੈਨੂੰ ਰੋਕਦੇ ਸੀਗੇ ਖੇਰਾ ਸਾਹਿਬ ਤੁਸੀਂ ਬੇਦਬੀਆਂ ਦੀ ਲੜਾਈ ਲੜੋਗੇ ਸਿੱਖਾਂ ਦੀ ਲੜਾਈ ਲੜੋਗੇ ਤਾਂ ਸਾਡੇ ਨਾਲ ਫਲਾਨਾ ਤਬਕਾ ਨਾਰਾਜ਼ ਹੋਊ ਫਲਾਨਾ ਤਬਕਾ ਨਾਰਾਜ਼ ਹੋ ਮੈਂ ਕਿਉਂ ਨਾਰਾਜ਼ ਹੋਣਗੇ ਦੱਸੋ ਤੁਸੀਂ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ ਆਂ ਤੇ ਕਿਉਂ Hindu ਨਰਾਜ਼ ਹੋਣਗੇ ਦੱਸੋ ਮੈਨੂੰ ਜਰਾ ਉਹਦੇ ਵਿੱਚ ਕੀ ਮਾੜੀ ਗੱਲ ਐ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਬਾਣੀ ਸ਼ਬਦ ਦੀ ਦਰਜ ਨਹੀਂ ਗਈ ਜੇ ਅਸੀਂ ਕਿਸੇ ਹੋਰ ਦੀ ਲੜਾਈ ਲੜਦੇ ਆਂ ਮੁਸਲਮਾਨ ਕਿਉਂ ਸਾਡੇ ਨਾਲ ਨਰਾਜ਼ ਹੋਣਗੇ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ ਆਂ ਇਹ ਮਿਥ ਬਣਾਈ ਗਈ ਐ ਝੂਠਾ ਪ੍ਰਚਾਰ ਕੀਤਾ ਗਿਆ ਵਾ ਔਰ ਮੈਂ ਉਹਨਾਂ ਨੂੰ ਇੱਕ ਵਾਰ ਨਹੀਂ ਮੈਂ ਉਹਨਾਂ ਨੂੰ ਆਪਣੀ ਮੈਂ ਕਿਹਾ ਕੱਲ ਨੂੰ ਕਿਸੇ ਦਲਿਤ ਦੇ ਨਾਲ ਅਨਿਆਹ ਹੋਊਗਾ ਆਪਾਂ ਲੜਾਂਗੇ ਉਹਦੇ ਨਾਲ ਚੱਲ ਕੇ ਕਿਸੇ Hindu ਦੇ ਨਾਲ ਇਜਸਟਿਸ ਹੋਊਗਾ ਆਪਾਂ ਖੜਾਂਗੇ ਉਹਦੇ ਨਾਲ ਕਿਸੇ ਮੁਸਲਮਾਨ ਦੇ ਨਾਲ ਤਕਾਊਗਾ ਆਪਾਂ ਗੱਲ ਇਨਜਸਟਿਸ ਦੇ ਖਿਲਾਫ ਲੜਨ ਦੀ ਆ ਗੱਲ ਕੋਈ ਧਰਮ ਦੀ ਜਾਤ ਦੀ ਪਾਤ ਦੀ ਉਹ ਵੱਧ ਦੀਆਂ ਗੱਲਾਂ ਨੇ ਸਾਰੀਆਂ ਜਿਹੜੇ ਬੰਦੇ ਮੂਕ ਦਰਸ਼ਕ ਬਣ ਕੇ ਬੈਠੇ ਨੇ ਅੱਜ ਇੱਥੇ ਪੰਜਾਬ ਦੇ ਵਿੱਚ ਜਿਹੜੇ ਸਮਝਦੇ ਇੱਕ ਕੋਈ ਨਹੀਂ ਇਹ ਇਹ ਉਹਨਾਂ ਭਾਈ ਅਮਰਿਤਪਾਲ ਨਾਲ ਹੋਇਆ ਵਾ ਜਾਂ ਇਹ ਸ਼ੁਭਕਰਨ ਦੇ ਨਾਲ ਹੋਇਆ ਯਾਦ ਰੱਖਣਾ ਇਹ ਗੱਲ ਜਿਸ ਦੌਰ ਵਿੱਚ ਆਪ ਕਦਮ ਰੱਖ ਰਹੇ ਆ ਆਪਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਹੜੇ ਘਰ ਵਿੱਚ ਸ਼ੁਭਕਰਨ ਵਾਲਾ ਵਤੀਰਾ ਹੋਣਾ ਵਾ ਤੇ ਕਿਹੜੇ ਘਰ ਦੇ ਵਿੱਚ ਭਾਈ ਅਮਰਿਤਪਾਲ ਵਾਲਾ ਵਤੀਰਾ ਹੋਣਾ ਤੁਹਾਨੂੰ ਕਿਸੇ ਨੂੰ ਕੁਝ ਪਤਾ ਨਹੀਂਗਾ ਆਪਣੇ ਬੱਚਿਆਂ ਨੂੰ ਆਪਣੇ ਭੂਵਿੱਖ ਨੂੰ ਬਚਾਉਣ ਵਾਸਤੇ ਆਪਣੇ ਪੰਜਾਬ ਦੇ ਭੂਵਿੱਖ ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਲਾਮਬੰਦ ਹੋਣਾ ਚਾਹੀਦਾ ਤੇ ਮੈਂ ਕੋਈ ਕੰਡੈਮਨੇਸ਼ਨ ਨਹੀਂ ਕਰ ਰਿਹਾ ਇਹ ਕੰਮ ਹੈਗਾ ਸ਼੍ਰੋਮਣੀ ਅਕਾਲੀ ਦਲ ਦੀਆਂ ਸ਼ਕਤੀਆਂ ਦਾ ਕਿਰਪਾ ਕਰਕੇ ਇਕੱਠੇ ਹੋ ਉਹ ਭਾਈ ਸਿਮਰਨਜੀਤ ਸਿੰਘ ਮਾਨ ਅਗਰ ਆਉਂਦੇ ਨੇ ਤਾਂ ਉਹ ਆਪਣਾ ਫਰਜ਼ ਨਿਭਾ ਰਹੇ ਨੇ ਅਗਰ ਕੋਈ ਹੋਰ ਸੰਸਥਾਵਾਂ ਜਥੇਬੰਦੀਆਂ ਉਹ ਫਰਜ਼ ਨਿਭਾਰੀਆਂ ਵਾਂ ਤੇ ਜੇ ਸਿਰਫ ਨਿਸ਼ਾਨ ਰੱਖਣਾ ਵਾ ਤੇ ਸਰਕਾਰ ਵਾਸਤੇ ਲਾਲਸਾ ਕਰਨੀ ਆ ਤੇ ਫੇ ਛੱਡ ਦੇਣਾ ਚਾਹੀਦਾ ਵਾ ਆਪਣੇ ਘਰ ਬੈਠੋ ਤੇ ਤੁਸੀਂ ਕਹੋ ਜੀ ਜਿਹੜਾ ਅਖੇ ਲੀਡ ਕਰ ਸਕਦਾ ਉਸ ਨੂੰ ਕਿਉਂ ਹਣ ਦਿੱਤਾ ਜਾਵੇ ਉਹਦਾ ਕਹਿੰਦੇ ਅਸੀਂ ਵੱਧ ਅਧਿਕਾਰਾਂ ਦੇ ਮਦਈ ਆ ਤੁਹਾਡੇ ਲਾਗੇ ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ ਬੀਜੇਪੀ ਦੀ ਸਰਕਾਰ ਨੇ ਯੂਟੀ ਬਣਾਤੀਆਂ ਉਦੋਂ ਇਹਨਾਂ ਨੇ ਵੋਟਾਂ ਪਾਈਆਂ ਉੱਥੇ ਉਸ ਨੂੰ ਆ ਹੁਣ ਤੁਹਾਨੂੰ ਸ਼ਾਇਦ ਪਤਾ ਕਿ ਨਹੀਂ ਪਤਾ ਤੁਸੀਂ ਸਾਰੇ ਬੜੇ ਜ਼ੀ ਹੋਸ਼ ਵਿਅਕਤੀ ਬੈਠੇ ਹੋ ਤੁਹਾਨੂੰ ਪਤਾ ਵਾ ਕਿ ਉੱਤਰਾਖੰਡ ਦੀ ਸਰਕਾਰ ਨੇ ਯੂਨੀਫਾਰਮ ਸਿਵਲ ਕੋਡ ਐਕਟ ਲਾਗੂ ਕਰਤਾ ਪੰਜਾਬ ਦੀ ਉਥੋਂ ਉੱਤਰਾਖੰਡ ਵਿਧਾਨ ਸਭਾ ਚ ਯੂਨੀਫਾਰਮ ਸਿਵਲ ਕੋਡ ਦਾ ਮਤਲਬ ਹੈ ਕਿ ਜੋ ਵੀ ਹੁਣ ਉੱਤਰਾਖੰਡ ਚ ਹੋਇਆ ਵੈਸੇ ਸਾਰੇ ਦੇਸ਼ ਵਿੱਚ ਹੋਣਾ ਅਲਟੀਮੇਟਲੀ ਬਿਲਕੁਲ ਬਕਾਇਦਾ ਤੌਰ ਦੇ ਉੱਤੇ ਦੇਸ਼ ਵਿੱਚ ਲਾਗੂ ਹੋਊਗਾ ਉਹਦਾ ਮਤਲਬ ਇਹ ਹੈ ਕਿ ਕੋਈ ਵੀ ਧਰਮ ਤਾਰਮਿਕ ਰੀਤੀ ਰਿਵਾਜ ਚਾਹੇ ਮੁਸਲਮਾਨ ਆ ਚਾਹੇ ਸਿੱਖ ਆ ਤੇ ਚਾਹੇ ਕੋਈ ਇਸਾਈ ਆ ਤੇ ਚਾਹੇ ਕੋਈ ਦਲਿਤ ਆ ਤੇ ਕੋਈ ਜੈਨੀ ਆ ਤੇ ਕੋਈ ਬੁੱਧੀ ਆ ਜੋ ਇਸ ਦੇਸ਼ ਦਾ ਹਿੰਦੂ ਐਕਟ ਬਣੇਗਾ ਉਹਦੇ ਤਹਿਤ ਰਜਿਸਟ੍ਰੇਸ਼ਨ ਹੋਵੇਗੀ ਤੁਸੀਂ ਅਨੰਦਕਾਰਜ ਗੁਰਦੁਆਰਾ ਸਾਹਿਬ ਕਰ ਸਕਦੇ ਹੋ ਕੋਈ ਪ੍ਰੋਬਲਮ ਨਹੀਂ ਅਸੀਂ ਆਨੰਦ ਕਾਰਜ ਦਾ ਐਕਟ ਮੰਗ ਰਹੇ ਆ ਆਪਣਾ ਅਸੀਂ ਆਨੰਦ ਕਾਰਜ ਵਾਸਤੇ ਜੂਝਨੇ ਆ ਪਾਰਲੀਮੈਂਟ ਵਿੱਚ ਡਾਕਟਰ ਗਾਂਧੀ ਨੇ ਸ਼ਾਇਦ ਇਹ ਆਨੰਦ ਕਾਰਜ ਦਾ ਐਕਟ ਪ੍ਰਪੋਜ਼ ਕੀਤਾ ਜਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕੀਤਾ ਹੋਇਆ ਵਾ ਪੈਂਡਿੰਗ ਹੈ ਉੱਥੇ ਉਹ ਸਾਡਾ ਕਾਨੂੰਨ ਤਾਂ ਬਣਾਇਆ ਨੀਗਾ ਲੇਕਿਨ ਸਾਡੇ ਆਨੰਦ ਕਾਰਜ ਨੂੰ ਅਲਟੀਮੇਟਲੀ ਯੂਨੀਫਾਰਮ ਸਿਵਲ ਕੋਡ ਦੇ ਤਹਿਤ ਹਿੰਦੂ ਮੈਰਿਜ ਐਕਟ ਦੇ ਤਹਿਤ ਇਹ ਸਿਰਫ ਸ਼ੁਰੂਆਤ ਆ ਕਹਿਣ ਤੋਂ ਬਾਅਦ ਕਿਉਂ ਕਹਿਣਗੇ ਠੀਕ ਹੈ ਆਪਣਾ ਕਾਰੋਬਾਰ ਕਰੀ ਚੱਲੋ ਆੜੀ ਮੋਟੀ ਖੇਤਲੀ ਕੁਤੀ ਕਰਨੀ ਚਲੋ ਪਰ ਹਾਂ ਤੁਸੀਂ ਉਹੀ ਆ ਇਸ ਦੇਸ਼ ਵਿੱਚ ਔਰ ਆ ਜਿਹੜੇ ਸੁਖਬੀਰ ਬਾਦਲ ਨੂੰ ਪੁੱਛਣਾ ਚਾਹੁੰਦਾ ਕਿ ਤੇਰੇ ਪਿਤਾ ਨੇ ਹੀ ਅ ਸੰਵਿਧਾਨ ਦੀ ਕਾਪੀ ਸਾਢੀ ਸੀਗੀ 1984 ਸਾਢੀ ਜੀ 82 1982 ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਗਏ ਪਾਰਲੀਮੈਂਟ ਦੇ ਬਾਦ ਉਹਨਾਂ ਨੇ ਆਰਟੀਕਲ 25 ਆ ਜਿਹੜਾ ਕਹਿੰਦਾ ਵਾ ਕਿ ਅਸੀਂ ਮੰਗਦੇ ਸੀ ਕਿ ਸਿੱਖ ਇੱਕ ਵੱਖਰੀ ਕੌਮ ਸਾਡੀ ਕੌਮ ਹੀ ਵੱਖਰੀ ਆ ਯਾਰ ਸਾਡਾ ਪਹਿਰਾਵਾ ਸਾਡਾ 1699 ਚ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਦਾਤ ਬਖਸ਼ ਕੇ ਅੰਮ੍ਰਿਤ ਦੀ ਸਾਡੀ ਪਛਾਣ ਬਣਾ ਗਏ ਸਾਡੀ ਜ਼ੁਬਾਨ ਸਭ ਕੁਝ ਵੱਖਰਾ ਲੈ ਇੰਨੀ ਗੱਲ ਨਹੀਂ ਆਪਣੇ ਤੋਂ ਹਲੇ ਪ੍ਰਾਪਤ ਹੋਈ ਪੰਥ ਘਾਗੂਆਂ ਤੋਂ ਕਿ ਅਸੀਂ ਆਪਣੇ ਆਪ ਨੂੰ ਵੱਖਰਾ ਲਿਖ ਸਕੀਏ ਤੇ ਜਦੋਂ ਆਰਟੀਕਲ 25 ਧਾਰਾ ਸ਼ਾਇਦ ਕਲੋਜ਼ 1 ਬੀ ਜਿਹੜੀ ਆਪਾਂ ਨੂੰ ਮੰਨਦੀ ਨਹੀਂ ਇਹਨਾਂ ਨੇ ਉੱਥੇ ਜਾ ਕੇ ਪਾੜੀ ਤੇ ਸਾੜੀ ਐਦਾਂ ਪਾੜੀ ਤੇ ਫਿਰ ਅੱਗ ਲਾ ਕੇ ਸਾੜ ਦਿੱਤੀ ਤੇ ਹੁਣ ਚੁੱਪ ਕਰਕੇ ਬੈਠੇ ਹੋਏ ਨੇ ਜਿਹੜੇ ਬੰਦੇ ਇੱਥੇ ਤੱਕ ਪਹੁੰਚ ਗਏ ਕਿ ਸੰਵਿਧਾਨ ਸਾਡਾ ਪਾਰਲੀਮੈਂਟ ਦੇ ਸਾਹਮਣੇ ਤੇ ਹੁਣ ਤੁਸੀਂ ਕਹਿੰਦੇ ਕਿ ਕੋਈ ਗੱਲ ਨਹੀਂ ਜੇ ਅਮਰਿਤਪਾਲ ਨੂੰ ਰੱਖਿਆ ਤਾਂ ਤਾਂ ਕੀ ਗੱਲ ਗੱਲ ਜੇਲਾਂ ਤੋਂ ਡਰਨ ਦੀ ਨਹੀਂ ਗਈ ਜੇਲਾਂ ਆਪਣੇ ਤੋਂ ਪਹਿਲਾਂ ਆਪਣੇ ਤੋਂ ਆਪਣੇ ਪੁਰਖਿਆਂ ਨੇ ਆਪਣੇ ਬਜ਼ੁਰਗਾਂ ਨੇ ਸਾਡੇ ਛੋਟੇ-ਛੋਟੇ ਸਹਿਬਜ਼ਾਦਿਆਂ ਨੇ ਠੰਡੇ ਬੁਰਜਾਂ ਵਿੱਚ ਪਤਾ ਨਹੀਂ ਕੀ ਕੁਝ ਹੋਇਆ ਸਾਡੇ ਨਾਲ ਉਹ ਨਹੀਂ ਪ੍ਰੋਬਲਮ ਹੈਗੀ ਪਰ ਸਵਾਲ ਇਹ ਆ ਕਿ ਆਪਣੀ ਸਾਡੀ ਪੰਜਾਬ ਦੀ ਸਰਕਾਰ ਉਹਨਾਂ ਨੂੰ ਹੈਂਡਓਵਰ ਕਰਕੇ ਪਲੇਟ 'ਤੇ ਰੱਖ ਦੇ ਕੇ ਆ ਚੱਕ ਕੇ ਲੈ ਜਾਓ ਜੀ ਕੋਈ ਗੱਲ ਨਹੀਂ ਹੈਗੀ ਕੱਲ ਨੂੰ ਕੁਝ ਹੋ ਗਿਆ ਇਹਦੇ ਮਾਤਾ-ਪਿਤਾ ਨੂੰ ਕੁਝ ਭਗਵੰਤ ਤੇ ਕੇਜਰੀ ਤੁਸੀਂ ਇੱਥੇ ਤਾਂ ਬਾਵਾਂ ਵੋਟਾਂ ਨੂੰ ਝੂਠ-ਮੋਠ ਬੋਲ ਦੋਂਗੇ ਤੇ ਵਿੱਚ ਬੀਜੇਪੀ ਦੀ ਲੀਡਰ ਉਹਦੀ ਦਰਗਾਹ ਵਿੱਚ ਤੁਹਾਨੂੰ ਮਾਫੀ ਨਹੀਂ ਮਿਲਣੀ ਇੱਥੇ ਸਭ ਇਨਸਾਫ ਹੁੰਦਾ ਸਭ ਮੋਸਟਲੀ ਸਾਰਾ ਇਨਸਾਫ ਇਸੇ ਧਰਤੀ ਤੇ ਹੋ ਜਾਂਦਾ ਵਾ ਸਭ ਕੁਝ ਆ ਸਾਰੀਆਂ ਗੱਲਾਂ ਤੁਹਾਡੀ ਕਚਹਿਰੀ 'ਚ ਰੱਖਣ ਵਾਸਤੇ ਨਾ ਹਾਜ਼ਰ ਹੋਇਆ ਸੀ ਮੇਰੀ 100% ਦੀ ਤੁਹਾਡੇ ਨਾਲ ਸਪੋਰਟ ਆ ਮੈਂ ਜਦੋਂ ਸ਼ਾਇਦ 18 ਮਾਰਚ ਨੂੰ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਤੇ ਪਿਛਲੇ ਸਾਲ ਤੇ 20 ਮਾਰਚ ਦਾ ਇੱਕ ਦਿਨ ਦਾ ਸੈਸ਼ਨ ਅਸੈਂਬਲੀ ਦਾ ਰਹਿ ਗਿਆ ਸੀਗਾ ਉਹ ਟੁੱਟਾ-ਫੁੱਟਾ ਜਿਹਾ ਸੈਸ਼ਨ ਸੀ ਇੱਕ ਦਿਨ ਰਹਿ ਗਿਆ ਸੀ 20 ਮਾਰਚ ਨੂੰ 19 ਮਾਰਚ ਨੂੰ ਸਾਡੀ ਪਾਰਟੀ ਦੀ ਮੀਟਿੰਗ ਹੋਈ ਚਲੋ ਆਪਣਾ ਆਪਣਾ ਅਧਿਕਾਰ ਆ ਸਾਰਿਆਂ ਨੇ ਕੁਝ ਮੈਂ ਕਿਹਾ ਮੈਂ ਅਮਰਿਤਪਾਲ ਦੇ ਹੱਕ ਵਿੱਚ ਬੋਲਣਾ ਜਾ ਕੇ ਬਾਹਰ ਅਸੈਂਬਲੀ 'ਚ ਵੀ ਬੋਲਣਾ ਵਾ ਤੇ ਅੰਦਰ ਵੀ ਬੋਲਣਾ ਵਾ ਤੇ ਬਾਹਰ ਵੀ ਬੋਲਣਾ ਵਾ ਤੇ ਮੈਂ ਸਮਝਦਾ ਜਦੋਂ ਤੁਸੀਂ ਕੋਈ ਦਲੀਲ ਨਾਲ ਗੱਲ ਕਰਦੇ ਤਾਂ ਲਗਭਗ ਤੁਹਾਡੇ ਨਾਲ ਉਹ ਸਿਮਤ ਬਣ ਜਾਂਦੇ ਠੀਕ ਆ ਆਪਣੀ ਆਪਣੀ ਸਾਰਿਆਂ ਦੀ ਤਬੀਅਤ ਹੁੰਦੀ ਕਿ ਅਗਲਾ ਕਹਿੰਦਾ ਮੈਂ ਕਦ ਲਈ ਬੋਲਾਂ ਪਰੰਤੂ ਮੈਂ ਸਮਝਦਾ ਕਿ ਦੇਸ਼ ਦੇ ਸੰਵਿਧਾਨ ਦੇ ਕੋਲ ਇਸ ਨਿਆਇਪਾਲਿਕਾ ਦੇ ਕੋਲ ਕਿਸੇ ਕੋਲ ਕੋਈ ਇਹ ਦਲੀਲ ਨਹੀਂਗੀ ਕਿ ਐਨਐਸਏ ਇਸ ਤਰ੍ਹਾਂ ਦੇ ਪੀਸਫੁਲੀ ਜਿਹੜੇ ਪ੍ਰਚਾਰ ਕਰਦੇ ਹੋਣ ਸਿਰਫ ਲਫ਼ਜ਼ਾਂ ਦਾ ਪ੍ਰਚਾਰ ਕਰਦੇ ਹੋਣ ਉਹਨਾਂ ਦੇ ਲਈ ਜਾਵੇ ਇਹ ਕਿਸ ਤੋਂ ਪਹਿਲਾਂ ਨਾ ਉੱਥੇ ਇੱਕ ਬੜਾ ਭਿਆਨਕ ਕੇਸ ਵਾਪਰਿਆ ਮਤਲਬ ਭਿਆਨਕ ਸਜ਼ਾ ਮਿਲੀ ਆ ਉਹ ਉਹਨਾਂ ਦਾ ਨਾਮ ਮੈਂ ਭੁੱਲ ਰਿਹਾ ਉਹਦਾ ਵੀ ਸ਼ਨਾਮ ਅਮਰਿਤਪਾਲ ਸੀ ਜਾਂ ਅਮਰਿੰਦਰ ਸਿੰਘ ਸੀਗਾ ਨਵਾਂ ਸ਼ਹਿਰ ਦੇ ਵਿੱਚ ਕੇਸ ਹੋਇਆ ਸਿਰਫ ਉਹਦੇ ਕੋਲ ਲਿਟਰੇਚਰ ਪਾਈ ਗਈ ਲਿਟਰੇਚਰ ਪਾਈ ਗਈ ਕੈਲੰਡਰ ਜੇ ਪਾਏ ਗਏ ਕੁਝ ਕਿਤਾਬਾਂ ਪਾਈਆਂ ਗਈਆਂ ਤੇ ਉਹਨਾਂ ਤੇ ਵਿਚਾਰਿਆ ਤੇ ਆਹਾ ਸੈਡਿਸ਼ਨ ਦਾ ਐਕਟ ਲਾ ਕੇ ਤੇ ਉਹਦੀ ਟ੍ਰਾਇਲ ਕਰਕੇ ਉਹਨਾਂ ਨੂੰ ਚਾਰ ਪੰਜ ਨੌਜਵਾਨ ਮੁੰਡੇ 21 22 ਸਾਲ ਦੇ ਸਿਗੇ ਸਾਰੇ ਉਹਨਾਂ ਨੂੰ ਲਾਈਫ ਸੈਂਟੈਂਸ ਕਰਤਾ ਸਜ਼ਾ ਦੇ ਦਿੱਤੀ ਔਰ ਕੁਝ ਚਿੱਠੀਆਂ ਜੇਲ੍ਹ ਚੋਂ ਲਿਖੀਆਂ ਸਾਡੇ ਹਿਸਟੋਰੀਅਨ ਆਪਣੇ ਅੰਮ੍ਰਿਤਸਰ ਦੇ ਸਿਗੇ ਜਿਹੜੇ ਕੀ ਨਾਮ ਸੀ ਉਹਨਾਂ ਦਾ ਜੀ ਇੱਥੋਂ ਹੀ ਮੈਂ ਉਹਦੇ ਨਾਲ ਆਇਆ ਸੀ ਉਹਨਾਂ ਦੀ ਬਰਸੀ ਦੇ ਉੱਤੇ ਨਹੀਂ ਨਹੀਂ ਭਾਈ ਮੈਂ ਨਾਮ ਭੁੱਲ ਰਿਹਾ ਹਾਂ ਉਹਨਾਂ ਦਾ ਐਨੀਵੇਜ਼ ਭਾਈ ਵੀਰ ਭਾਈ ਵੀਰ ਸਿੰਘ ਜੀ ਭਾਈ ਵੀਰ ਸਿੰਘ ਦੀ ਜੇਲ੍ਹ ਡੈਰੀ ਇੱਕ ਉਹ ਉਹ 인ਡੀਪੈਂਡੈਂਸ ਲੜਾਈ ਦੇ ਵਿੱਚ ਸ਼ਾਮਲ ਸੀਗਾ ਉਹ ਜੇਲ੍ਹ ਤੋਂ ਚਿੱਠੀਆਂ ਲਿਖਦਾ ਸੀ ਉਹ ਚਿੱਠੀਆਂ ਚੱਕ ਕੇ ਇਹ ਨਾ ਨੌਜਵਾਨਾਂ ਤੇ ਪਾ ਕੇ ਇਹਨਾਂ ਨੂੰ ਉਮਰ ਕੈਦ ਸੁਣਾ ਦਿੱਤੀ ਹੈ ਉਮਰ ਕੈਦ ਕਿਸੇ ਨੇ ਕਿੰਨਾ ਸੁਣਨਾ ਵਿਚਾਰਾਂ ਦਾ ਉਹਨੇ ਨਾ ਕੋਈ ਅਪੀਲ ਨਾ ਕੋਈ ਦਲੀਲ ਸੋ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਆਇਆ ਸੀਗਾ ਮੈਂ ਵਾਹਿਗੁਰੂ ਦੇ ਅਰਦਾਸ ਇਹੀ ਕਹੂੰਗਾ ਕਿ ਸਾਡੀ ਕੌਮ ਨੂੰ ਸਮਰਥ ਬਖਸ਼ੋ ਉਹਨਾਂ ਨੂੰ ਥੋੜਾ ਹਲਾਓ ਜਗਾਓ ਕਿ ਛੋਟੀਆਂ ਮੋਟੀਆਂ ਗੱਲਾਂ ਪਰੇ ਕਰ ਦਿਓ ਇਹ ਕ ਆਪਾਂ ਡਾਊਟ ਬੜਾ ਛਿਲਦੀ ਕਰਦੇ ਜੀ ਇਹ ਏਜੰਸੀਆਂ ਦਾ ਬੰਦਾ ਜੀ ਲੈ ਦੀਪ ਸਿੰਧੂ ਦੇ ਵਿਚਾਰੇ ਦੇ ਇਦਾਂ ਹੀ ਲਾਉਂਦੇ ਰਹੇ ਐਵੇਂ ਏਜੰਸੀਆਂ ਦਾ ਉਹਨੇ ਜਾਨ ਗਵਾ ਲਈ ਆ ਵਿਚਾਰੇ ਨੇ ਔਰ ਜਦੋਂ ਮੈਨੂੰ ਮਿਲਣ ਆਇਆ ਚੰਡੀਗੜ੍ਹ ਇੱਕ ਦਿਨ ਅਸੀਂ ਅੰਦੋਲਨ ਚ ਉੱਥੇ ਸ਼ੰਭੂ ਬਾਟਰ ਤੇ ਮਿਲਦੇ ਮਿਲਦੇ ਨੇ ਮੈਂ ਕਹਿੰਦਾ ਇੰਨਾ ਲਰਨਟ ਆ ਵੀ ਸੀਗਾ ਇੰਨੀ ਇਨ ਡੈਪਥ ਸਟਡੀ ਉਹਦੀ ਜਿਹੜੇ ਚੰਗੇ ਚੰਗੇ ਆਪਣੇ ਵੱਡੇ ਅਕਾਲੀ ਆਗੂ ਨਹੀਂ ਜਾਣਦੇ ਕਿ ਐਕਚੁਅਲੀ ਕੀ ਆ ਪੰਜਾਬ ਨੂੰ ਤੇ ਆਪਣੀ ਇਸ਼ੂ ਨੂੰ ਪਹਿਲਾਂ ਅੰਡਰਸਟੈਂਡ ਤਾਂ ਕਰੋ ਹੈ ਕੀ ਹੈਗਾ ਉਹਨਾਂ ਨੂੰ ਸਮਝ ਹੀ ਹੈ ਨਹੀਂਗੀ ਤੇ ਉਸ ਨੌਜਵਾਨ ਨੂੰ ਐਵੇਂ ਥੋੜੀ ਜੀ ਉਮਰ ਦੇ ਵਿੱਚ ਉਹਨੂੰ ਬਹੁਤ ਜਾਣਕਾਰੀ ਸੀ ਉਹ ਇੱਕ ਕਿਸਮ ਦਾ ਆਪਣਾ ਲਾਸ ਹੋਇਆ ਇੱਕ ਆਪਣਾ ਜੰਦਾ ਨਾ ਇੱਕ ਕਮਿਊਨਿਟੀ ਲਾਸ ਹੋਇਆ ਵਾ ਤੇ ਇਸੇ ਤਰ੍ਹਾਂ ਹੀ ਪਾਇ ਅਮਰਿਤਪਾਲ ਸਿੰਘ ਬੜੀ ਗਿਆਨ ਹਾਸਲ ਕੀਤਾ ਪੜੇ ਹੋਣਗੇ ਵਾਕਫੀਅਤ ਕੀਤੀ ਗੁਰਬਾਣੀ ਨਾਲ ਕਿਤੇ ਜੁੜੇ ਫਿਰ ਸਾਰੇ ਪੰਜਾਬ ਨੂੰ ਸਮਝਾ ਸੋ ਆਪਾਂ ਸਾਰਿਆਂ ਨੂੰ ਆਪਣੇ ਛੋਟੇ-ਮੋਟੇ ਰੱਖ ਕੇ ਇਹ ਅਕਾਲੀ ਦਲ ਨੂੰ ਇੱਕ ਹੋ ਕੇ ਇਨਫੈਕਟ ਅਗਰ ਕੋਈ ਐਜੀਟੇਸ਼ਨ ਦਾ ਪੁਆਇੰਟ ਬਣਦਾ ਤੇ ਆ ਐਨਐਸਏ ਦੇ ਖਿਲਾਫ ਐਜੀਟੇਸ਼ਨ ਜਿਹੜੀ ਆ ਅਗਰ ਇਹਨਾਂ ਵਿੱਚ ਅਕਾਲੀਆਂ ਦੇ ਵਿੱਚ ਕੋਈ ਜਾਣ ਹੈਗੀ ਤੇ ਉਹਨੂੰ ਕਰਨੀ ਚਾਹੀਦੀ ਆ ਮਾਫੀ ਮੰਗ ਲਈ ਇੱਥੇ ਆਣ ਕੇ ਖੜ ਕੇ ਕੋਈ ਗੱਲ ਨਹੀਂ ਜੀ ਤੁਸੀਂ ਮaaf ਕਰ ਦੇਉਗੇ ਮੈਨੂੰ ਪਤਾ ਵਾ ਉਹ ਕਹਿੰਦੇ ਪਹਿਲਾਂ ਮੇਰੇ ਤੋਂ ਗਲਤੀਆਂ ਹੋਈਆਂ ਨੇ ਮੈਂ ਸੁਮੇਤ ਸਿੰਘ ਸੈਣੀ ਵੀ ਲਾਇਆ ਮੈਂ ਭਾਈ ਗੁਰਦੇਵ ਸਿੰਘ ਕੋਂਕੇ ਦਾ ਵੀ ਨਹੀਂ ਕਰ ਸਕਿਆ ਮੈਂ ਅਣਜਾਣ ਕਹਿ ਲਓ ਜਾਂ ਮੈਂ ਗਲਤੀ ਨਾ ਹੋ ਗਿਆ ਜਾਂ ਅਣਜਾਣੇ ਛੋ ਗਿਆ ਮੈਨੂੰ ਮaaf ਕਰੋ ਅੱਜ ਤੋਂ ਬਾਅਦ ਤੁਹਾਡੇ ਨਾਲ ਅਸੀਂ ਚੱਲਾਂਗੇ ਆਪੀ ਕੌਮੀ ਮੂਵਮੈਂਟ ਬਣ ਚੁੱਕੀ ਪਰ ਇਹ ਤੁਸੀਂ ਪਲੇਟਫਾਰਮ ਵੀ ਓਕੂਪਾਈ ਕੀਤਾ ਹੋਇਆ ਛੱਡਦੇ ਵੀ ਹੈ ਨਹੀਂਗੇ ਕਰਨ ਵੀ ਨਹੀਂ ਦਿੰਦੇ ਤੇ ਦੂਜੇ ਵਿਚਾਰੇ ਜਿਹੜੇ ਨੇ ਉਹ ਅਲੱਗ ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਦੇ ਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਸਾਰਿਆਂ ਨਾਲ ਹਮਦਰਦੀ ਔਰ ਇਹੀ ਅਰਦਾਸ ਕਰਦਾ ਕਿ ਜਲਤ ਤੁਰੰਤ ਤੋਂ ਤੁਰੰਤ ਇਨਸਾਫ ਹੋਵੇਗਾ ਬਾਕੀ ਜੋ ਵੀ ਤੁਸੀਂ ਅਗਲਾ ਪ੍ਰੋਗਰਾਮ ਕੋਲੀਕੋਗੇ ਜਿੰਨੇ ਜੋਗੇ ਅਸੀਂ ਹੈਗੇ ਤੁਹਾਡਾ ਨਾਲ ਸਾਥ ਦੇਾਂਗੇ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ